ਤੇ ਉਧਰ ਅੱਜ ਸਮਾਣਾ ਦੇ ਨਾਲ ਲੱਗਦਾ ਪਿੰਡ ਮਵੀ ਤੋਂ 3 ਵੀਲਰ ਜਿਹੜਾ ਹੈ ਆਟੋ ਸਵਾਰੀਆਂ ਨੂੰ ਲੈ ਕੇ ਸ਼ਹਿਰ ਸਮਾਣਾ ਵੱਲ ਨੂੰ ਆ ਰਿਹਾ ਸੀ। ਇਸ ਟੈਂਪੂ ਦੇ ਵਿੱਚ ਅੱਠ ਸਵਾਰੀਆਂ ਮੌਜੂਦ ਸੀ। ਨੌਜਵਾਨ ਲੜਕੀਆਂ, ਔਰਤਾਂ, ਵਿਅਕਤੀ ਤੋਂ ਇਲਾਵਾ ਡਰਾਈਵਰ ਮੌਜੂਦ ਸੀ ਤੇ ਸਮਾਣਾ ਤੋਂ 1 ਕਿਲੋਮੀਟਰ ਪਿੱਛੇ ਇਹ ਟੈਂਪੂ ਦਾ ਜਿਹੜਾ ਬੈਲੈਂਸ ਹੈ ਬਿਲਕੁਲ ਹੀ ਵਿਗੜ ਜਾਂਦਾ ਹੈ, ਤਾਂ ਇੱਕਦਮ ਜਾ ਕੇ ਦਰਖਤ ਦੇ ਵਿੱਚ ਟਕਰਾਉਂਦਾ ਹੈ, ਜਿਸ ਵਿੱਚ ਬੈਠੀਆਂ ਸਵਾਰੀਆਂ ਵੱਲੋਂ ਇੱਕਦਮ ਚੀਕ ਚੰਘਾੜਾ ਮਾਰਨਾ ਵੀ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਹਨਾਂ ਜ਼ਖਮੀ ਸਵਾਰੀਆਂ ਨੂੰ ਸਮਾਣਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ ਇਹਨਾਂ ਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਜ਼ਿਆਦਾ ਹਾਲਤ ਖਰਾਬ ਹੋਣ ਦੇ ਕਾਰਨ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਉੱਥੇ ਹੀ ਮੌਜੂਦ ਰਹੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਟੈਂਪੂ ਇੱਕਦਮ ਰੋਂਗ ਸਾਈਡ ਆ ਕੇ ਇਹ ਸਾਰਾ ਜਿਹੜਾ ਹਾਦਸਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਜਾ ਕੇ ਦਰਖਤ ਦੇ ਵਿੱਚ ਟਕਰਾਉਂਦਾ ਹੈ। ਖੁਦਾ ਨਾ ਖਾਸਤਾ ਅਗਰ ਉੱਥੇ ਕੋਈ ਹੋਰ ਵਹੀਕਲ ਖੜਾ ਹੁੰਦਾ ਤਾਂ ਹੋਰ ਵੀ ਕੋਈ ਭਾਣਾ ਜਿਹੜਾ ਵਾਪਰ ਜਾਣਾ ਸੀ, ਪਰ ਇਸ ਹਾਦਸੇ ਦੇ ਵਿੱਚ ਕਿਸੇ ਦੀ ਵੀ ਜਿਹੜੀ ਜਾਨੀ ਮਾਨੀ ਨੁਕਸਾਨ ਹੈ ਉਸ ਤੋਂ ਬਚੋ ਰਿਹਾ ਹੈ। ਪਰ ਇੱਕ ਵਿਅਕਤੀ ਦੀ ਜਿਹੜੀ ਹਾਲਤ ਹੈ ਉਹ ਥੋੜੀ ਜਿਹੀ ਜ਼ਿਆਦਾ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਵਿੱਚ ਛੋਟੀਆਂ-ਛੋਟੀਆਂ ਲੜਕੀਆਂ ਦੀ ਜਿਹੜੀਆਂ ਉਮਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹ ਟੈਂਪੂ ਦੇ ਵਿੱਚ ਸਵਾਰ ਸਨ ਤੇ ਇਹ ਵੀ ਆਪਣੇ ਕੰਮਕਾਰ ਦੇ ਲਈ ਸਮਾਣਾ ਵੱਲ ਆ ਰਹੀਆਂ ਸਨ ਤੇ ਟੈਂਪੂ ਦਾ ਬੈਲੈਂਸ ਵਿਗੜਨ ਦੇ ਕਾਰਨ ਹੀ ਇਹ ਸਾਰਾ ਜਿਹੜਾ ਹਾਦਸਾ ਹੁੰਦਾ ਹੈ। ਤੇ ਟੈਂਪੂ ਦੇ ਜਿਹੜਾ ਵਿਅਕਤੀ ਚਲਾ ਰਿਹਾ ਸੀ ਉਹਨੇ ਕਿਹਾ ਕਿ ਇੱਕਦਮ ਹੀ ਇਹ ਮੈਨੂੰ ਵੀ ਨਹੀਂ ਪਤਾ ਲੱਗਿਆ ਕਿ ਕਿਸ ਤਰੀਕੇ ਨਾਲ ਜਿਹੜਾ ਟੈਂਪੂ ਪਲਟ ਗਿਆ, ਪਰ ਸਿਵਲ ਹਸਪੀਟਲ ਦੇ ਵਿੱਚ SSF ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਕੱਲੇ-ਕੱਲੇ ਵਿਅਕਤੀ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਸਾਰਿਆਂ ਦੇ ਨਾਮ ਵਗੈਰਾ ਨੇ ਜਿਹੜੇ ਨੋਟ ਕੀਤੇ ਜਾਂਦੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public
tempo ਇੱਧਰੋਂ ਮਵੀ ਵਾਲੀ ਸਾਈਡ ਤੋਂ ਸਮਾਣੇ ਨੂੰ ਜਾ ਰਿਹਾ ਸੀ ਜੀ। ਉੱਥੇ ਆਉਂਦਾ ਆਉਂਦਾ ਪਤਾ ਨਹੀਂ ਕਿਵੇਂ ਗੇੜਾ ਖਾ ਕੇ ਇੱਧਰ ਆਊਟ ਸਾਈਡ ਆ ਗਿਆ। ਆਊਟ ਸਾਈਡ ਆ ਕੇ ਇੱਥੇ ਡੇਕ 'ਚ ਵੱਜਿਆ, ਡੇਕ 'ਚ ਵੱਜ ਕੇ ਅੱਗੇ ਟਰੈਕਟਰ ਤੇ ਉਲਟ ਗਿਆ। ਤੇ ਹਾਂ, ਇੱਥੇ ਬਾਹਰ ਹੀ ਜੀ, ਇੱਥੇ ਟਰੈਕਟਰ ਕੰਮ ਕਰ ਰਹੇ ਸੀ। ਤੇ ਇੰਨਾ ਸ਼ੁਕਰ ਬੰਦੇ ਬਚ ਗਏ, ਪਿੱਛੇ ਕੰਮ ਕਰ ਰਹੇ ਸੀ। ਜੇ ਟਰੈਕਟਰ ਦੇ ਅੱਗੇ ਕੰਮ ਕਰਦੇ ਉਹਨਾਂ ਦੇ ਸੱਟਾਂ ਲੱਗਦੀਆਂ ਤੇ ਜਨਾਨੀਆਂ ਦੇ ਸੱਟਾਂ ਲੱਗੀਆਂ।
ਕਿੰਨੇ ਫੱਟੜ ਹੋ ਗਏ?
ਸੱਤ ਅੱਠ ਫੱਟੜ ਹੋਏ ਨੇ ਜੀ।
ਤੇ ਪਲਟਾ ਹੀ ਮਾਰ ਗਏ?
ਪਲਟਾ ਮਾਰ ਗਿਆ ਜੀ ਇਹ। ਉਧਰੋਂ ਪਰਲੀ ਸਾਈਡ ਤੋਂ ਆਉਂਦਾ ਆਉਂਦਾ ਕੱਟ ਮਾਰ ਗਿਆ, ਪਤਾ ਨਹੀਂ ਕੀ ਹੋ ਗਿਆ।
ਫਿਰ ਤੁਸੀਂ ਬੰਦਿਆਂ ਨੂੰ ਕਿਵੇਂ ਭੇਜਿਆ ਇੱਥੋਂ?
ਬੰਦਿਆਂ ਨੂੰ ਇੱਥੋਂ ਟੈਂਪੂ ਚੜਾ ਕੇ ਭੇਜਿਆ ਜੀ। ਐਂਬੂਲੈਂਸ ਆਈ ਨਹੀਂ ਕੁਛ, ਦੋ ਚਾਰ ਕੁ ਰਹਿ ਗਏ, ਫਿਰ ਉਹ ਬਾਅਦ ਚ ਐਂਬੂਲੈਂਸ 'ਚ ਗਏ ਨੇ ਜੀ। ਤੇ ਬੰਦਾ ਕਰਿਆ ਟਰੈਕਟਰ ਤੋਂ ਤਾਰਿਆ ਥੱਲੇ।
ਟਰੈਕਟਰ ਵਿੱਚ ਵੱਜਿਆ ਇਹ?
ਟਰੈਕਟਰ ਦੇ ਵਿੱਚ ਵੱਜਿਆ ਜੀ ਉੱਤੇ।
ਹਾਂਜੀ ਮੈਡਮ, ਜਿਹੜਾ ਹੁਣ ਕੁਝ ਦੇਰ ਪਹਿਲਾਂ ਹਾਦਸਾ ਹੋਇਆ ਹੈ, ਕਿੰਨੇ ਕੁ ਇਹ 'ਚ ਕੇਸ ਨੇ ਔਰ ਕੀ ਪੋਜੀਸ਼ਨ ਕੀ ਹੈ ਇਸ ਟਾਈਮ?
ਹਾਂਜੀ, ਟੈਂਪੂ ਪਲਟਿਆ ਜੀ, ਇਸ 'ਚ ਅੱਠ ਕੁ ਬੰਦਿਆਂ ਦੇ ਸੱਟਾਂ ਲੱਗੀਆਂ ਤੇ ਪੈਟਰੋਲ ਪੰਪ ਦੇ ਨੇੜੇ ਪਲਟਿਆ। ਇਹਨਾਂ ਚੋਂ ਇੱਕ ਦੇ ਥੋੜੀ ਜ਼ਿਆਦਾ ਇੰਜਰੀ, ਉਹਨੂੰ ਆਪਾਂ ਰੈਫਰ ਕਰ ਰਹੇ ਹਾਂ।
ਪਟਿਆਲੇ ਰੈਫਰ ਕਰਿਆ ਜੀ?
ਹਾਂਜੀ।
ਪਟਿਆਲੇ ਰੈਫਰ ਕਰਤਾ?
ਪਟਿਆਲੇ ਰਜਿੰਦਰਾ ਹਸਪੀਟਲ।
ਅੱਠ ਸਵਾਰੀਆਂ ਸੀ ਟੋਟਲ?
ਅੱਠ ਜੀ, ਹਾਂਜੀ।
ਠੀਕ ਹੈ, ਕੋਈ ਜ਼ਿਆਦਾ ਇੰਜਰੀ ਤਾਂ ਨਹੀਂ ਕਿਸੇ ਦੀ?
ਇੱਕ ਦੇ ਥੋੜੀ ਲੱਗ ਰਹੀ ਹੈ, ਉਹਨਾਂ ਨੂੰ ਆਪਾਂ ਰੈਫਰ ਕਰ ਰਹੇ ਸਾਰੇ, ਬਾਕੀ ਠੀਕ ਨੇ।
ਠੀਕ ਹੈ।